ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਕਰੀਏ ਪਹਿਲਾਂ ਸਫਾਈ, ਹੁਣ ਬਾਹਰਲੇ ਪਾਸੇ ਤਾਂ ਹੁੰਦਾ। ਤੇ ਕੱਲ ਇੰਨੀ ਸਫਾਈ ਕਰਤੀ ਸੀਗੀ ਇੱਧਰ, ਅੰਦਰੋਂ ਥੱਲੇ ਥੁੱਲੇ ਪਏ ਤੇ ਸਾਰੇ ਚੱਕ ਤੇ ਉਰੇ ਤੇ ਐਨ ਸਫਾਈ ਕਰਤੀ। ਤੇ ਇੱਧਰਲੀ ਸਾਈਡ ਵੀ ਕਰਤੀ ਦੀ ਕੱਲ ਢੇਰੀ ਲਾਤੀ ਦੀ ਇੱਕ। ਤੇ ਹੁਣ ਆਹ ਸਾਈਡ ਕਰੀ ਐਨ ਸਫਾਈ। ਤੇ ਲੋ ਜੀ, ਇੱਧਰ ਨਿਮਿਤ ਧਾਨ ਵੀ ਵੱਢ ਹੋਣ ਲੱਗ ਗਏ। ਮਸ਼ੀਨ ਨਹੀਂ ਵੱਢਦੀ ਉਰੇ, ਦਾਤੀ ਨਾਲ ਚੱਲਦਾ ਕੰਮ। ਗਿੱਲਾ ਤਾਂ ਨਹੀਂ ਥੱਲੇ? ਗਿੱਲਾ ਹੈ ਥੱਲੇ ਕਿ ਸੁੱਕ?
ਗਿੱਲਾ ਹੈਗਾ।
ਮਾੜਾ ਮੋਟਾ।
ਹਾਂਜੀ।
ਧਾਨ ਪੱਕ ਗਿਆ।
ਪੱਕ ਗਿਆ, ਤਾਂ ਹੀ ਤਾਂ ਬਜਾਈ ਕਰ ਰਹੇ हैं।
ਹੂੰ। ਦੂਏ ਹੈ ਬਾਸਮਤੀ ਤਾਂ ਨਹੀਂ ਇਹ?
ये है ਛੱਬੀ।
ਛੱਬੀ। ਝਾੜ ਦੂੰਗੇ ਦੂਏ ਲੋਟ, ਡਰਮ ਨਾਲ ਝਾੜ ਦੂੰਗੇ।
ਹਾਂਜੀ।
ਬੱਲੇ, ਠੀਕ ਆ ਫਿਰ ਤਾਂ।
ਥੋੜੇ ਯਾਰ।
ਥੋੜੀ ਕਿਹੜਾ ਜ਼ਿਆਦਾ ਹੈ। ਉਹ ਵੀ ਉਹ ਆਪਣਾ ਕੰਮ ਲੱਗੇ ਹੋਏ ਇੱਧਰ, ਆਪਾਂ ਆਪਣਾ ਕੰਮ ਲੱਗੀਏ ਤੇ ਕਰੀਏ ਦੀ ਸਫਾਈ। ਢੇਰ ਲਾਈਏ ਚੱਕ ਕੇ ਤੇ ਉਹ ਰੇਤਾ ਕਿਰਿਆ ਇਕੱਠਾ ਕਰ ਦੇਣਾ ਆਪਾਂ ਨੇ। ਨਾ ਨਾ ਨਾ, ਇਹ ਤਾਂ ਸਾਫ ਹੈ। ਲੋ ਜੀ, ਰੇੜੀ ਨਾਲ ਸਾਰਾ ਢੇਰ ਚੱਕਦਾ। ਇੱਧਰ ਸਾਡਾ ਆੜੀ ਆ ਗਿਆ, ਕਾਲੂ ਆੜੀ। ਹਾਂ ਬਈ, ਉਰੇ ਪੈਂਦਾ ਹੁੰਦਾ ਸੀ ਇਹਦੇ ਪਿੱਛੇ ਆ ਗੇਟ ਉਰੇ ਲੱਗਿਆ ਹੋਇਆ ਤਾਂ ਹੈ। ਹੁਣ ਬਹਿ ਗਿਆ ਉਰੇ। ਆੜੀ ਸਾਫ ਕਰਨਾ ਮੈਂ ਉਰੇ ਹੁਣ। ਲੈ। ਹਾਂ ਜੀਪ ਆ ਗਿਆ ਕਰਾਇਆ ਵਾ ਨਹੀਂ ਇਹ ਇੰਨੀ ਬੁਰਾ ਹਾਲ ਹੋ ਗਿਆ ਤਾਂ ਤੂੰ ਹੀ ਹੋ ਗਈ, ਠੀਕ ਹੋ ਗਈ। ਲੜਦਾ ਬਹੁਤ ਹੈ ਇੱਕ ਇਹ। ਹੂੰ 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 ਚਲੀਏ ਖੇਤਾਂ ਨੂੰ। ਚਲ ਉੱਠ ਆ ਜਾ, ਇੱਧਰ ਆ ਜਾ। ਆ ਜਾ, ਉੱਠਿਆ ਉੱਠਿਆ, ਆ ਜਾ ਆ ਜਾ। ਜੇ ਦੁੱਧ ਵੀ ਅੰਦਰ ਆ ਜਾ, ਆ ਜਾ। ਆਇਓ, ਕਿੱਡਾ ਢੇਰ ਲੱਗ ਗਿਆ। ਹੋਰ ਤੇ ਨਿਕਲਿਆ ਸਾਰੇ ਹੀ ਇਹ।
ਹੁਣ ਆਹ ਸਾਰੀ ਮਿੱਟੀ ਇਕੱਠੀ ਕਰਕੇ ਉਹ ਖੁੰਝੇ 'ਚ ਮਾਰ ਦੇਣੀ। ਤੇ ਉਰੇ ਨਾ ਜਿਹੜੀਆਂ ਉਹ ਸਲੇਪਾਂ ਪਈਆਂ ਮੇਰੀਆਂ ਦੋ ਤਿੰਨ, ਉਰੇ ਰੱਖ ਦੇਣੀ, ਉਰੇ ਫਿਰ ਮੋਟਰਸਾਈਕਲ ਖੜਨ ਦੀ ਜਗ੍ਹਾ ਬਣ ਜਾਣੀ ਆਪਣੀ। ਤੇ ਉੱਧਰ ਵੀ ਨਿੰਮੇ ਚਰਾਂ ਦੇ ਖੇਤ 'ਚ ਵੀ ਝੱਟ ਵੱਜੀ ਵੀ ਪੂਰੀ। ਨਿੰਮੇ ਚ ਨੂੰ ਫੋਨ ਕਰਿਆ ਸੀਗਾ ਮੈਂ, ਉਹ ਕਹਿੰਦਾ ਮੈਂ ਖੇਤਾਂ ਵਿੱਚ ਆ ਕੱਖ ਵੱਢਦਾ, ਦੋ ਤਿੰਨ ਘੰਟੇ ਤੱਕ ਆਉਣਾ ਕਹਿੰਦਾ ਹਲੇ। ਮੈਂ ਬਈ ਵੱਢ ਚੱਲੇ, ਅੱਧੇ ਅੱਧ ਵੱਢਤਾ, ਅੱਧ ਰਹਿ ਗਿਆ ਇਹਨਾਂ ਦਾ। ਹਾਂ, ਉਰੇ ਮਸ਼ੀਨ ਬਣਨੀ ਨਹੀਂ ਸੀਗੀ, ਉਰੇ ਰਸਤਾ ਸਾਰੇ ਉੱਚੇ ਆ, ਨਾਲ ਖੇਤ ਵੀ ਗਿੱਲਾ ਹੈ। ਧਾਨ ਪੱਕੇ ਵੇ ਤੇ ਇਹਨਾਂ ਦੇ ਸਾਰੇ, ਕਹਿੰਦੇ ਮੈਂ ਦੂਏ ਲੋਟੇ ਵਢਾ ਦਈਏ। ਹੁਣ ਪਾਣੀ ਆ ਗਿਆ ਬਾਹਰ ਤੋਂ। ਆਹ ਢੇਰੀ ਲੱਗ ਗਈ, ਇਹ ਉਰੇ ਵਿਛਾ ਦੇਣੀ ਆਪਾਂ ਨੇ। ਉਰੇ ਫਿਰ ਗੱਡੀ ਦਬ ਜਾਂਦੀ ਕਈ ਵਾਰ, ਉਰੇ ਵਧੀਆ ਐਨ ਪੱਧਰਾ ਹੋ ਜਾਂਦਾ ਫਿਰ। ਗੱਡੀ ਦੀ ਪਾਰਕਿੰਗ ਦਾ ਵੈਸੇ ਆਪਣੇ ਉਰੇ ਬਹੁਤ ਸੋਹਣੀ ਬਣ ਜਾਣੀ। ਐਨ ਮੈਂ ਸੋਚਿਆ ਸੀਗਾ ਉਰੇ ਐਨ ਸੜਕ ਦੇ ਬਰਾਬਰ ਸਲੇਪਾਂ ਬਣਵਾ ਦੇਣੀ ਅਸੀਂ ਐਨ ਇਹਦੇ ਪੱਧਰੇ, ਉਰੇ ਗੱਡੀ ਆਪਣੀ ਆਰਾਮ ਨਾਲ ਖੜ ਜੇ ਕਰੂੰਗੀ ਜੇ ਬਾਹਰ ਖੜਾਉਣੀ ਹੋਵੇ। ਚੱਲ ਬਾਈ ਉੱਠ ਹੁਣ, ਮੈਂ ਲੱਗਾ ਫਿਰ ਕੰਮ ਪਾ, ਫੇਰ ਮਾਰੀਏ ਝੱਟ ਨੂੰ, ਕਰੀਏ ਕਿ ਉਹ ਖੁੰਝੇ 'ਚ ਇਕੱਠਾ ਸਾਰੇ ਨੂੰ। ਆਹ ਦਰਵਾਜ਼ਾ ਚੱਕ ਦੇਣਾ, ਇੱਕ ਦਰਵਾਜ਼ੇ ਪਰੇ ਰੱਖ ਲੈਣਾ ਸਾਰਾ ਢੇਰ ਆਹ। ਲਓ ਜੀ ਢੇਰੀ ਲਾਤੀ ਉੱਧਰ, ਇੱਟਾਂ ਸੈੱਟ ਹੀ ਕਰਤੀਆਂ। ਹਲੇ ਹੋਰ ਇੱਟਾਂ ਵੀ ਇੱਧਰ ਬਾਪੂ ਆ ਗਏ ਨਾ, ਧਾਨ ਦੇਖ ਕੇ ਆਉਣੇ। ਵੜਤੇ ਬਾਪੂ ਸਾਰੇ
ਬਸ ਇਹ ਪੈਸੇ ਬਣ ਗਿਆ ਅੱਠ ਸੌ ਰੁਪਈਆ ਅੱਧ ਵਿੱਘਾ ਥਾਂ, ਅੱਠ ਸੌ ਰੁਪਈਆ ਅੱਧ ਵਿੱਘਾ ਥਾਂ ਸਿੱਧਾ ਹੀ ਆਉਂਦੀ।
ਹੈਂ? ਕਿੰਨੀ ਜਗ੍ਹਾ ਕਿੰਨੀ ਕੁ ਇਹ?
ਚੌਦਾਂ ਮਰਲੇ।
ਚੌਦਾਂ ਮਰਲੇ। ਠੀਕ। ਇੱਕ ਸਾਲ ਛੱਡ ਕੇ ਧਾਨ ਲਾਇਆ ਨਾ,
ਨਹੀਂ, ਭੱਤ ਪਊਗਾ ਇਹਦੇ 'ਚ।
ਇਹਨੇ ਭਰਤਾ ਪੈਣਾ।
ਇਹਦੇ ਬਰਾਬਰ ਹੋ ਜੂ ਨਾ ਫਿਰ ਠੀਕ।
ਇਹ ਤੇ ਬਰਾਬਰ ਆ ਕੇ ਫਿਰ ਵਧੀਆ। ਨਹੀਂ ਇਹ ਭਰੇ ਜਾਂਦਾ ਪਾਣੀ ਨਾਲ, ਮੀਂਹ ਦੇ ਪਾਣੀ ਨਾਲ ਬਹੁਤ ਭਰ ਜਾਂਦਾ।
ਹਾਂ ਹਾਂ ਹਾਂ,
ਧਾਨ ਪੱਕ ਕੇ ਝਾੜ ਦੇ ਦੇਣਾ ਐਤਕੀ।
ਦੱਸ ਦੇ ਬਸ ਕਾਹਦੇ ਜਾਂ ਚਾਰ ਇਹਨਾਂ ਦੇ ਇਹਨਾਂ ਦੇ ਪੂਰੇ ਹੋਣੇ ਆ।
ਹੈਂ, ਇਹਨਾਂ ਦੀ ਪੂਰੇ ਹੋਣੇ ਆ। ਕਿੰਨੇ ਚ ਕਰੇ ਇਹ
ਹੈਂ, ਅੱਠ ਸੌ ਉਹਦੇ ਪਿੱਛੇ ਝਾੜ ਨੇ ਵਿੱਚ ਤੂੜੀ ਬੰਨੀ ਬੰਨ ਕੇ।
ਵਿੱਚ ਝਾੜ ਚੜਾਈ? ਅੱਛਾ ਅੱਛਾ, ਚੱਲ ਤੁਹਾਡੇ ਮੈਂ ਡੰਗਰਾਂ ਦਾ ਕੰਮ ਆ ਜਾਊਂਗੇ।
ਹਾਂ, ਉਹੀ ਗੱਲ ਆ।
ਹੂੰ।
ਚੱਲ
ਮੈਂ ਵੀ ਖੁੰਝਾ ਚੱਕਦਾ, ਉਰੇ ਕਬਾੜ ਜਿਹਾ ਬਣਿਆ ਵਾ ਤਾਂ।
ਉਹ ਉਹ ਰੋਡੇ ਦਾ ਨੰਬਰ ਹੈਗਾ?
ਰੁੱਡ ਕਿਹੜਾ ਤੁਹਾਡੇ ਵਾਲ ਦਾ ਹੀ?
ਹਾਂ, ਨਿੰਮੇ ਦਾ ਨਿੰਮੇ ਦਾ ਨਿੰਮੇ ਦੇ ਕਰੀ ਹੁਣ ਫੋਨ ਮਿਲਾਈ।
ਨਿੰਮੇ ਦਾ ਹੈਗਾ। ਚੱਲ ਨਿੰਮੇ ਨੂੰ ਕਰਦਾ ਫੋਨ। ਲੋ ਜੀ ਬਾਈ ਮਿਲਿਆ, ਪਾਵਿਆਂ ਥੱਲੇ ਆਹ ਲਾਉਣੇ ਨੂੰ।
ਆਹ ਫਿਰ ਘਸ ਗੂਆਂ ਤਾਂ ਨਹੀਂ ਹੇਠਾਂ
ਕਸੂੰਗਾ ਤਾਂ ਨਹੀਂ?
अब घिसटेंगे तो लोहा भी घिस जाता है, तो आराम से
ਗਲੀਆਂ ਤਾਂ ਨਹੀਂ ਹੁਣ।
ਅੱਛਾ, ਨਾ ਨਾ ਇੰਨਾ ਤਾਂ ਨਹੀਂ ਘਸਾਉਣਾ ਅਸੀਂ।
रखो तो थोड़ी घिसेंगे। तो फिर अब घिसटेंगे तो लोहा घिस जाता है। ये तो देख रहे थैला कितना मजबूत है।
ਹੂੰ ਠੀਕ ਆ।
तो, तो थोड़ा फर्क है।
ਟੈਲਾਂ ਬਣਾ ਇਹ ਜਰਜੀ ਲਾ ਦਿੰਦੇ ਦੂਏ ਲੋਟ।
ਹੂੰ।
ਲੈ ਲੈ।
ਕਿੰਨੇ ਦੇ ਲਾਏ ਆ ਤੇ?
साठ रुपये चार है।
ਸੱਠ ਰੁਪਏ ਦੇ ਚਾਰ।
ਪੰਜਾਹ ਦੇ ਲਾ ਦੂੰਗਾ, ਦੂਏ ਪੇ ਚੜਾ ਲਓ।
ਹਾਂ।
ਨਾ
और देखो,
ਦੇਖ ਲਈ ਡਾ ਕੇ। ਠੀਕ ਆ ਨਾ, ਹੁਣ ਬਾਜ ਕਰੂੰਗੇ
व्यवहार करना टायर खराब होगा, टायर खराब होगा।
ਹੈਂ? ਨਾ ਨਾ, ਮੈਂ ਠੀਕ ਆ। ਇੱਕ ਦੂਆ ਮਿੰਜਾ ਲਿਆਉਂਦਾ ਮੈਂ। ਮਿਲ ਗਿਆ ਅੰਮੀ? ਲੈ ਮੈਂ ਕੱਢਾਂ, ਲੈ ਫੜ ਲਓ। ਇੱਧਰੋਂ ਲੈ ਜਾਣਾ ਸਿੱਧੀ ਆ।
ਸਿੱਧਾ ਹੀ ਇੱਧਰ ਨੂੰ ਨਹੀਂ ਨਿਕਲਣਾ, ਇੱਧਰੋਂ ਮੈਂ ਕੱਢ।
ਹਾਂ, ਇੱਧਰੋਂ ਗੱਡੀ ਹੈ। ਲੈ ਬਈ, ਸੌ ਰੁਪਏ ਦੇ ਸਾਡੇ ਦੋ ਮਿੰਜੇ ਦੇ ਪਾਵੇ ਪੈ ਜਾਣੇ ਆ। ਬਈ ਇਹਨੂੰ ਵੀ ਲਾ ਦਿਓ। ਠੀਕ ਆ, ਮੈਂ ਦੇਖ ਹੁਣ
ਠੀਕ ਹੈ, ਪਰ ਜ਼ੋਰ ਦੀ ਮਾਰੇ ਤੇ ਕੱਸ ਜਾਣੇ, ਮੈਨੂੰ ਪਤਾ।
ਜ਼ੋਰ ਦੀ ਆਪਣਾ ਇੱਕ ਜਗ੍ਹਾ ਰੱਖਿਓ। ਚੜ ਗਿਆ ਇਹਨੂੰ ਵੀ।
ਮੈਂ ਤਾਂ ਇਹ ਦਸ ਦਸ ਰੁਪਏ ਦਾ
ਲੈ ਬਸ ਠੀਕ ਆ। ਅੱਛਾ ਫੜਾ।
ਉਹ ਤਿੜ ਗਿਆ, ਮੈਂ ਦੇਖਦਾ ਉਹ।
ਤੇ ਲਓ ਜੀ, ਦੋਹੇ ਮਿੰਜਿਆਂ ਨੂੰ ਲਾਗੇ ਪਾਵੇ। ਠੀਕ ਆ ਅੰਮੀ? ਹੁਣ
ਹੂੰ।
ਮੋਟਰ ਪਾ ਪੁੱਛਿਆ ਦਾ, ਕਹਿੰਦਾ ਜੇ ਸਿੰਗਲ ਉਹ ਕਰਦੇ ਆ ਮਿੰਜਾ ਬੁਣਨੇ ਦਾ ਸਾਢੇ ਤਿੰਨ ਸੌ, ਜੇ ਡਬਲ ਕਰਦਾ ਪੰਜ ਸੌ।
ਕਿਆ ਚੀਜ਼ ਹੈ? ਹਾਂ। ਜੇ ਆਪਣੀ ਆਵਾਜ਼ ਲਈ ਹੈ ਕਿ
ਆਪਣੀ ਕਿੱਥੇ ਲਿਆਉਂਗੇ?
ਆਪਣੀ ਆਪਣੇ ਨਾਲ
ਚੱਲ ਛੱਡ ਯਾਰ, ਅਗਲੀ ਵਾਰ ਸਹੀ।
ਹੁਣ ਥੋੜਾ, ਹੁਣ ਨਹੀਂ ਟਾਈਮ ਹੈਗਾ।
ਹੂੰ, ਚੱਲ ਮੈਂ ਆਪਣਾ ਕੰਮ ਨਿਬੇੜਾ, ਥੋੜਾ ਜਿਹਾ ਰਹਿ ਗਿਆ।
ਹਾਂ, ਤਾਂ ਹੀ ਕਹਿੰਦੀ ਹਾਂ।
ਚੱਪਲਾਂ ਉਹ ਪਈਆਂ।
ਇੱਕ ਝੱਟ ਵੱਜਣੀ ਹੋਰ। ਆਹ ਮਿੱਟੀ ਜਿਹੀ ਰਹਿ ਗਈ, ਰੋੜੇ ਚੱਕ ਕੇ ਸਾਰੇ ਉੱਥੇ ਲਾ ਦੇਣੇ, ਦਰਵਾਜ਼ੇ ਇਹਦੇ ਨਾਲੇ ਖੜੇ ਕਰ ਦੇਣੇ। ਇਹਦਾ ਦੇਖਦੇ ਆ ਸ਼ਾਮ ਨੂੰ ਸਲਾਹ ਜੀ ਕਰਕੇ ਕਿ ਜਾਂ ਤਾਂ ਫਿਰ ਆ ਵੀ ਵੇਚ ਦੇਣੇ ਆ ਦੋਹੇ, ਤੇ ਇਹ ਵੀ ਵੇਚ ਦਾਂਗੇ। ਕਿਸੇ ਨੇ ਵੀ ਲੈਣੇ ਹੋਏ ਦਰਵਾਜ਼ੇ ਦੱਸਿਓ। ਪਰ ਆਹ ਬਿੰਗ ਪਿਆ ਵਿੱਚ ਥੋੜ੍ਹਾ ਜਿਹਾ, ਆਹ ਤਾਂ ਐਨ ਠੀਕ ਹੈ, ਨਵਾਂ ਪਿਆ, ਆਹ ਇਹ ਥੋੜ੍ਹਾ ਜਿਹਾ ਖਰਾਬ। ਤੇ ਆਹ ਦਰਵਾਜ਼ੇ ਦਾ ਲੇਟ ਮਿਲੂਗੀ ਜਦ ਤੱਕ ਆਹ ਮਿੱਟੀ ਨਹੀਂ ਨਿਕਲਦੀ ਇਹਦੀ। ਲੈ ਬਈ ਨਵੇੜੀਏ ਫਟਾਫਟ ਆਹ ਕੰਮ। ਤੇ ਲੋ ਬਈ ਰੇਹੜੀ ਆਪਾਂ ਨੂੰ ਫੇਰ ਮਿਲ ਗਈ। ਸਾਰੇ ਇੱਕ ਵਾਰ 'ਚ ਚੱਕ ਹੋਣਾ, ਨਹੀਂ ਤਸਲੇ ਨਹੀਂ ਢੋਣਾ ਪੈਣਾ ਦਾ, ਇੱਕ ਵਾਰ 'ਚ ਸਾਰਾ ਚੱਕ ਹੋਣਾ। ਤੇ ਆਹ ਆਪਾਂ ਨੇ ਇੱਕ ਸਾਈਡ ਲਾ ਤੇ ਤੇ ਚੱਕ ਦਈਏ ਫਟਾਫਟ ਹੁਣ। ਤੇ ਲੋ ਜੀ ਬਈ ਚੱਕਦਾ ਸਾਰਾ ਕੂੜਾ ਤੇ ਲੈ ਚੱਲੀਏ ਹੁਣ ਢੇਰ ਪਰ ਨੂੰ। ਹੁਣ ਉੱਥੇ ਕਰਦੀ ਜਾ ਕੇ ਖਾਲੀ। ਲੈ ਬਈ ਰੜਕਾ ਪਾਣੀ ਮਾਰ ਕੇ ਐਨ ਸਾਫ਼ ਕਰ ਦੇਣਾ ਉਰੇ। ਐਵੇਂ ਉਰੇ ਧਾਨ ਵੀ ਸਾਰੇ ਵੱਢਤੇ, ਦੋ ਘੰਟੇ ਵੱਢ ਕੇ ਮਾਰੇ। ਕਹਿੰਦੇ ਸਾਡੇ ਬਿੱਗੀ ਕਹਿੰਦੇ ਇਹਨੂੰ, ਇੰਨੀ ਕੁ ਨੂੰ ਸਾਡੇ ਬਿੱਗਾ। ਤੇ ਲੋ ਜੀ ਕਰਤੀ ਸਫਾਈ ਐਨ ਹੁਣ ਡਨ। ਤੇ ਹੁਣ ਇਹਨੂੰ ਸ਼ਾਮ ਨੂੰ ਝਾੜੂ ਮਾਰਾਂਗੇ। ਹੁਣ ਤਾਂ ਗਿੱਲਾ ਰੇਤਾ ਇਹ ਥੱਲੇ ਫਸੀ ਜਾਣਾ ਝਾੜੂ ਦੇ ਵੀ ਨਾ ਨਿਕਲਣਾ ਚੰਗੀ ਤਰ੍ਹਾਂ। ਸ਼ਾਮ ਨੂੰ ਧੁੱਪ ਇੱਧਰੋਂ ਘੁੰਮ ਕੇ ਸਾਰੀ ਸੁਕਾ ਦੇਣੀ ਫਿਰ ਇਹਨੇ। ਤੇ ਚੱਲੀਏ ਬਈ ਆਪਾਂ ਵੀ ਨਹਾਈਏ। ਅੰਦਰ ਦਾ ਹੂਟਰ ਵੱਜ ਗਿਆ, ਨਹਾ ਲਾ ਬਈ। ਇੱਧਰ ਆਪਾਂ ਵੀ ਨਹਾਈਏ। ਕਰਤਾ ਅੰਮੀ ਦੇਖੋ ਬਾਹਰ, ਹਲੇ ਰੇਤਾ ਗਿੱਲਾ ਏ। ਸ਼ਾਮ ਨੂੰ ਜੇ ਟੁੱਟੀ ਆ ਗਈ ਰੜਕਾ ਮਾਰ ਕੇ ਐਨ ਧੋ ਦੇਣਾ ਆਪਾਂ ਨੇ। ਉਹ ਦਰਵਾਜ਼ੇ ਸ਼ਾਮ ਨੂੰ ਦੇਖਦਾ ਜਾਂ ਗੱਲ ਕਰਦਾ, ਜਦ ਜਾਂ ਤਾਂ ਵੇਚ ਦਾਂਗੇ ਦਰਵਾਜ਼ੇ ਜਾਂ ਰੱਖ ਲਵਾਂਗੇ ਇੱਕ ਸਾਈਡ।
ਹਾਂ, ਅੱਛਾ, ਸਾਫ਼ ਹੋ ਗਿਆ ਹੈ ਹਨਾ।
ਹੂੰ ਹੁਣ ਸ਼ਾਮ ਨੂੰ ਧੁੱਪ ਜਿਹੀ ਲੱਗ ਗਈ ਨਾ, ਜਿਹੜੀ ਸੁੱਕੀ ਮਿੱਟੀ ਫਿਰ ਉਹ ਨਾ ਗਿੱਲੀ, ਜਿਹੜੀ ਗਿੱਲੀ ਆ ਸੁੱਕੀ ਜਿਹੀ ਹੋ ਜਾਊਗੀ, ਫਿਰ ਖੁੰਝੇ 'ਚ ਇਕੱਠੀ ਕਰ ਦੂੰਗੇ।
ਇੱਥੇ ਜਿਹਨੂੰ ਇਕੱਠੀ ਕਰਦੀ, ਹੁਣ ਜੇ ਇਕੱਠੀ ਕਰਦੀ ਆ, ਹੁਣ ਸਾਫ਼ ਜਿਹਾ ਤਾਂ ਹੋ ਗਿਆ।
ਹਾਂਜੀ ਐਨ ਸਾਫ਼ ਹੋ ਗਿਆ।
ਹਾਂ, ਵਧੀਆ ਹੋ ਗਿਆ।
ਸ਼ਾਮ ਨੂੰ ਦੇ ਦੇ ਨਿੰਮੇ ਚ ਨਾਲ ਆਹ ਜਿਹੜੇ ਆਹ ਪਈਆਂ ਸਲੇਪਾਂ ਇੱਧਰ ਰਖਾ ਕੇ ਮੋਟਰਸਾਈਕਲ ਜੋਗੀ ਜਗ੍ਹਾ ਬਣਾ ਦੇਣੀ।
ਸਲੇਪਾਂ ਰਖਵਾ ਦੀ। ਹਾਂ, ਮੋਟਰਸਾਈਕਲ ਤੇਰੇ ਸਾਈਡ ਖੜ ਜਾਏਗਾ ਨਾ ਫਿਰ,
ਹਾਂ, ਅੰਦਰ ਵੜਨ ਦੇ ਨਾਲੋਂ ਨਾਲੇ ਸ਼ਾਮਾਂ ਰਹੇ ਕਰੂੰਗੀ।
ਜੇ ਤੇਰੇ ਕੋਲ ਵੜਨਾ ਹੁੰਦਾ ਕਈ ਵਾਰ ਖੇਤ ਨੂੰ।
ਹਾਂਜੀ ਤੇ ਅੱਜ ਗੁੱਜਰ ਅੰਕਲ ਜੀ ਦੀ ਗੱਲ ਦੱਸਦਾ ਤੁਹਾਨੂੰ ਕਿੱਥੇ ਗਿਆ। ਅੱਜ ਮੇਰੇ ਕੋਲ ਤਾਂ ਲੈ ਲਈ ਗੁੱਜਰ ਅੰਕਲ ਨੇ ਛੁੱਟੀ। ਅੱਜ ਕਹਿੰਦਾ ਮੈਂ ਕਿਤੇ ਹੋਰ ਹੈ ਆ ਪਹਿਲੀ ਚ ਨਾ ਕਮਾਲਪੁਰੇ ਆ ਪੀਟਰ ਅੰਕਲ ਕੋਲ।
ਫਿਰ ਅੱਜ ਕਿੱਥੇ ਗਿਆ ਫਿਰ? ਕਿੱਥੇ ਚਲੇ ਗਿਆ? ਅੱਛਾ ਅੱਛਾ
ਉਹ ਕਹਿੰਦਾ ਲਸਣ ਲਵਾਉਣਾ ਮੈਂ। ਮੈਂ ਚਲੋ ਲੈ ਜਾਓ ਕੋਈ ਗੱਲ ਨਹੀਂ।
ਅੱਛਾ ਅੱਛਾ, ਚਲ
ਕਹਿੰਦਾ ਸਵੇਰ ਦੀ ਰੋਟੀ ਮੇਰੇ ਵੱਲ, ਸ਼ਾਮ ਦੀ ਤੁਹਾਡੇ ਕੀ ਨਹੀਂ।
ਕੋਈ ਨਾ, ਆ ਮੈਂ ਤਾਂ ਬਣਾਤੀ ਸੀ।
ਮੈਂ ਕੋਈ ਨਾ, ਅਸੀਂ ਤਾਂ ਬਣਾਤੀ ਰਹੀ, ਫੋਨ ਇਹ ਅੱਠ ਵਜੇ ਆਇਆ ਸਾਨੂੰ। ਮੈਂ ਚਲੋ ਕੋਈ ਨਾ ਲੈ ਜਾਓ। ਤਾਂ ਲਾ ਬਈ ਨਹਾਈਏ ਹੁਣ, ਗਰਮੀ ਆ ਗਈ, ਸ਼ਰਟ ਪੂਰੀ ਭਿੱਜ ਗਈ, ਐਨ ਲਿਬੜ ਗਈ। ਤੇ ਫੇਰ ਚੱਲਾਂਗੇ ਖੇਤਾਂ ਨੂੰ ਸ਼ਾਮ ਨੂੰ। ਚੱਕਰੀਆਂ ਧੋਤੀਆਂ ਮਾਮੇ? ਆ ਚੱਕਰੀਆਂ, ਆਹਾ ਮੜਕਾ।
ਲੱਕੀਆਂ ਲੱਕੀਆਂ ਪਾਈ।
ਅੱਛਾ, ਕਿੰਨੇ ਦੀਆਂ?
ਫਿਰ ਇਕੱਠੇ ਪੈਸੇ ਦੇ ਕਰਦੇ ਦੀਵਾਲੀ ਦੇ ਬਾਅਦ।
ਤੇ ਦੀਵਾਲੀ ਤੋਂ ਬਾਅਦ ਚੱਕਰੀਆਂ ਕਿੱਦਣ ਮੰਮੀ?
ਮੰਗਲਵਾਰ ਦੀਆਂ।
ਮੰਗਲਵਾਰ ਦੀਆਂ ਕਚੋਰੀਆਂ ਹੈ ਨਾ, ਕਚੋਰੀਆਂ, ਸੇਬ, ਸਾਰਾ ਕੁਝ ਭਰੇ ਕਰਦੇ ਆ ਅੱਜ ਨਾ।
ਹੂੰ।
ਸੇਬ ਤਾਂ ਦ- ਦੀਵਾਲੀ ਨੂੰ।
ਨਾ ਸੇਬ, ਕੇਲੇ, ਸਾਰਾ ਕੁਝ ਹੁੰਦਾ, ਲੱਡੂ।
ਅੱਛਾ, ਸਾਰਾ ਕੁਛ।
ਹੂੰ।
ਹੂੰ। ਚਲੋ ਬਈ ਨਹਾਈਏ ਮੈਂ ਵੀ। ਚੰਗਾ ਜੀ।
ਹਵਾ ਚੱਲਦੀ ਹੈ।
ਤੇ ਲੋ ਬਾਈ, ਦੁਪਹਿਰ ਦਾ ਟਾਈਮ
ਉਹ ਤਾਂ
ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦਾ। ਸਾਡੇ ਹੁਣ ਆਹ ਸਾਈਡ ਛਾਵਾਂ ਹੀ ਰਹਿੰਦੀ ਆ, ਆਹ ਸਾਈਡ। ਗਰਮੀਆਂ ਵਿੱਚ ਸਾਡੇ ਆ ਜਾਂਦੀ ਉਰੇ ਤੱਕ ਧੁੱਪ, ਆਹ ਟਾਇਲ ਦਾ ਕਹਿਣਾ ਮੈਂ
ਹਾਂ ਹਾਂ
ਦੇਖਿਓ। ਗਰਮੀਆਂ 'ਚ ਆਹ ਦੋ ਟਾਈਲਾਂ ਤੱਕ ਛਾਵਾਂ ਰਹਿੰਦੀ ਆ, ਸਿਆਲ 'ਚ ਦੇਖ ਲਓ ਉਰੇ ਤੱਕ ਛਾਵਾਂ ਰਹਿਣ ਲੱਗੀ ਦੁਪਹਿਰ ਨੂੰ। ਸਾ- ਸਾਡੇ ਕਿਆਰੀਆਂ 'ਚ ਵੀ ਇੱਧਰ ਮਾੜੀ ਮੋਟੀ ਸਵੇਰੇ ਧੁੱਪ ਲੱਗਦੀ, ਉਹ ਵੀ ਮਾੜੀ ਮੋਟੀ ਉਹ ਖੁੰਝੇ 'ਚ। ਸ਼ਾਮ ਨੂੰ ਥੋੜ੍ਹੀ ਧੁੱਪ ਲੱਗੂਗੀ ਇੱਧਰ ਨੂੰ।
ਹਾਂ, ਉਹ ਤਾਂ ਹੋ ਤਿੱਖੀ ਧੁੱਪ ਹੈ ਪਰ ਹਵਾ ਚੱਲਦੀ ਹੈ।
ਹਾਂ, ਹਵਾ ਚੱਲਦੀ ਆ ਕਹਿਣ ਠੰਡੀ ਠੰਡੀ
ਤਿੱਖੀ ਧੁੱਪ ਹੈ।
ਧੁੱਪ ਤਿੱਖੀ ਹੈ। ਸੋਹਣਾ ਸਾਡਾ ਸਾਗ ਵੀ ਸੋਹਣਾ ਹੋ ਚੱਲਿਆ।
ਆ ਵੀ ਧੋਤਾ ਤੇ
ਸਾਡੇ ਪਾਲਕ ਵੀ ਹਲੇ ਮੋਟਰ ਪੈਣੀ ਨਹੀਂ ਹੋਈ ਜਿੰਨੀ ਘਰਾਂ ਹੋ ਗਈ।
ਮੋਟਰ ਬਣੀ ਹੋਈ।
ਨਹੀਂ,
ਆਹ ਰਹਿ ਗਿਆ।
ਇਹ ਕੀ ਕਰਨਾ?
ਇਹ ਵਿਛਾਉਣਾ ਧੋਤਾ ਤਾਂ।
ਪਛੰਦਰ ਇਹ ਬਾਅਦ ਚੋਂ ਫਿਰ ਬਾਹਰ ਵਿਛਾਵਾਂਗੇ ਉੱਥੇ ਪੈਰ ਪੂਰ ਝਾੜਦੇ ਨੂੰ।
ਹੂੰ ਅੱਛਾ। ਆਹੋ ਮਿੱਟੀ ਮਿੱਟੀ।
ਤੇ ਬਾਹਰਲੀ ਸਾਈਡ ਵੀ ਦੇਖੀਏ ਸੁੱਕਿਆ ਕਿ ਨਹੀਂ। ਲੈ ਬਈ ਸੁੱਕ ਗਿਆ ਵੀ ਇੱਧਰ ਤਾਂ ਐਨ। ਬਾਈ ਖੁੰਝੇ 'ਚ ਮਾੜੀ ਮਿੱਟੀ ਵੀ ਨਹੀਂ ਹੈ, ਉਰੇ ਡੂੰਘੇ ਜਿਹਾ ਪਿਆ ਵਾ। ਉੱਥੇ ਤਾਂ ਲੈਵਲ ਜਿਹਾ ਕਰਕੇ ਮਾਰਤਾ ਤਾ, ਤੇ ਆਹ ਡੂੰਘੇ ਜਿਹਾ ਰਹਿ ਗਏ ਸੀਗੇ। ਤੇ ਸ਼ਾਮ ਨੂੰ ਚੱਕਾਂਗੇ ਉਹ ਸਲੇਪਾਂ, ਉਹ ਤਾਂ ਕੋਈ ਹੈ ਨਹੀਂ ਨਾਲ ਚੁਕਾਉਣੇ ਵਾਲਾ। ਤੇ ਲਓ ਜੀ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ। ਓਕੇ, ਬਾਏ ਬਾਏ।